ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਉਹ ਸਥਾਨ ਜਿੱਥੇ ਭਾਈ ਘਨਈਆ ਜੀ ਜਲ ਲੈ ਕੇ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਸਿੰਘਾਂ ਦੇ ਨਾਲ ਪਹਾੜੀ ਰਾਜਿਆਂ ਦਾ ਜਦੋਂ ਯੁੱਧ ਹੁੰਦਾ ਸੀਗਾ, ਉੱਥੋਂ ਜੰਗ ਦੇ ਵਿੱਚ ਉਹ ਸਾਰਿਆਂ ਨੂੰ ਹੀ ਪਾਣੀ ਛਕਾਉਂਦੇ ਸੀਗੇ, ਭਾਵੇਂ ਉਹ ਆਪਣਾ ਸੀਗਾ ਜਾਂ ਪਰਾਇਆ। ਤੇ ਉਹ ਇਹ ਸਥਾਨ ਹੈ ਜਿੱਥੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਵੀਡੀਓ 'ਚ। ਬਣੇ ਰਹੋ ਵੀਡੀਓ 'ਚ ਤੇ ਕਰਦੇ ਹਾਂ ਫਿਰ ਗੱਲਬਾਤ।
ਹਾਂਜੀ, ਇਹ ਹੈ ਉਹ ਸਥਾਨ ਸਾਹਮਣੇ ਜਿੱਥੇ ਮੈਂ ਤੁਹਾਨੂੰ ਹੁਣ ਦਿਖਾਇਆ। ਉੱਧਰੋਂ ਤਾਰਾਪੁਰ ਵਾਲੀ ਸਾਈਡ ਤੋਂ ਇਹ ਰੋਡ ਆਉਂਦਾ ਹੈ ਜੀ, ਅਤੇ ਉਸ ਤੋਂ ਬਾਅਦ ਸਿੱਧਾ ਹੀ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਖ ਜਾਏਗੀ। ਅਤੇ ਆ ਜਾਓ ਆਪਾਂ ਕਰੀਏ ਹੁਣ ਦਰਸ਼ਨ ਸਿੱਧੇ ਅੰਦਰ ਦਰਬਾਰ ਸਾਹਿਬ। ਹਾਂਜੀ, ਇਹ ਹੈ ਅੰਦਰ ਦਰਬਾਰ ਸਾਹਿਬ, ਕਰੋ ਦਰਸ਼ਨ। ਅਤੇ ਨਾਲ ਹੀ ਇੱਥੇ ਉਹ ਪਵਿੱਤਰ ਮਸ਼ਕ ਇਹਨਾਂ ਨੇ ਅਜੇ ਤੱਕ ਹੋਈ ਸਾਂਭ ਕੇ ਰੱਖੀ ਹੋਈ ਹੈ, ਜਿਹਦੇ ਲਈ ਇਹ ਵਧਾਈ ਦੇ ਪਾਤਰ ਨੇ। ਇਹ ਗੁਰਦੁਆਰੇ ਦੀ ਦੇਖ ਰੇਖ ਜੋ ਬਾਬਾ ਜੀ ਹੈ ਸੇਵਾ ਸਿੰਘ ਅਤੇ ਸੰਤ ਬਾਬਾ ਲਾਭ ਸਿੰਘ, ਉਸ ਤੋਂ ਬਾਅਦ ਜੋ ਮੌਜੂਦਾ ਬਾਬਾ ਜੀ ਇੱਥੇ ਹੈਗੇ ਹੈ ਆਨੰਦਗੜ੍ਹ ਕਿਲ੍ਹੇ ਵਾਲੇ, ਇਹ ਸਾਰੀ ਦੇਖ ਰੇਖ ਉਹਨਾਂ ਕੋਲ ਹੀ ਹੈ ਇਹਨਾਂ ਦੀ। ਅਤੇ ਇਹ ਹੈ ਜੀ ਉਹ ਪਵਿੱਤਰ ਡੋਲ ਭਾਈ ਘਨਈਆ ਜੀ ਦਾ, ਅਤੇ ਨਾਲ ਹੀ ਇਹ ਉਹ ਮਸ਼ਕ ਜਿਹਦੇ ਰਾਹੀਂ ਬਾਬਾ ਜੀ ਪਾਣੀ ਛਕਾਉਂਦੇ ਸੀਗੇ ਜੰਗ 'ਚ ਫੱਟੜ ਹੋਏ ਸਿੰਘਾਂ ਨੂੰ ਜਾਂ ਫਿਰ ਦੁਸ਼ਮਣਾਂ ਦੇ ਸਿਪਾਹੀਆਂ ਨੂੰ ਵੀ। ਅਤੇ ਉਹ ਬਾਕੀ ਮੈਂ ਤੁਹਾਨੂੰ ਸਾਰੀ ਵੀਡੀਓ 'ਚ ਦੱਸੂੰਗਾ। ਅੱਗੇ ਆਪਾਂ ਬਾਉਲੀਆਂ ਦੇ ਦਰਸ਼ਨ ਕਰਾਂਗੇ ਜਿੱਥੋਂ ਪਾਣੀ ਭਰਦੇ ਹੁੰਦੇ ਸੀ, ਅਤੇ ਫਿਰ ਸਿੰਘਾਂ ਨੇ ਜਦੋਂ ਉਹਨਾਂ ਦੀ ਸ਼ਿਕਾਇਤ ਗੁਰੂ ਮਹਾਰਾਜ ਕੋਲ ਕੀਤੀ, ਉਹਦੇ ਬਾਰੇ ਵੀ। ਆ ਜਾਓ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ। ਅਤੇ ਇੱਕ ਆਹ ਜੋ ਤੁਸੀਂ ਸਾਹਮਣੇ ਖੂਹ ਦੇਖ ਰਹੇ ਹੋ, ਇਹ ਫਿਲਹਾਲ ਸੁੱਕ ਚੁੱਕਾ, ਲੇਕਿਨ ਇਹਨਾਂ ਨੇ ਜਿਉਂ ਦਾ ਤਿਉਂ ਸਾਂਭ ਕੇ ਰੱਖਿਆ ਹੋਇਆ। ਅਤੇ ਦੇਖੋ ਬਾਹਰੋਂ ਕਿੰਨੀ ਸੋਹਣੀ ਇਹਨਾਂ ਨੇ ਇਮਾਰਤ ਤਿਆਰ ਕੀਤੀ ਹੈ, ਅਤੇ ਇੱਕ ਸਾਈਡ 'ਤੇ ਪਾਰਕ ਵੀ ਬਣਾਇਆ ਹੋਇਆ। ਬਹੁਤ ਸੋਹਣੀ ਇਹਨਾਂ ਨੇ ਚਾਰ ਦੀਵਾਰੀ ਔਰ ਗੁਰਦੁਆਰਾ ਸਾਹਿਬ ਦੀ ਇਮਾਰਤ ਔਰ ਅੰਦਰੋਂ ਵੀ ਦਰਬਾਰ ਸਾਹਿਬ ਬਹੁਤ ਸੋਹਣਾ ਮੇਨਟੇਨ ਰੱਖਿਆ ਹੋਇਆ ਜੀ। ਇਹ ਹੈ ਜੀ ਇੱਕ ਪਹਿਲੇ ਨੰਬਰ ਵਾਲੀ ਉਹ ਪਵਿੱਤਰ ਬਾਉਲੀ, ਜਿਸ ਸਥਾਨ ਤੋਂ ਭਾਈ ਘਨਈਆ ਜੀ ਆਪਣੀ ਮਸ਼ਕ ਰਾਹੀਂ ਪਾਣੀ ਭਰ ਕੇ ਅਤੇ ਜੰਗ ਦੇ ਮੈਦਾਨ 'ਚ ਜੋ ਸ਼ਹੀਦ ਹੋਏ, ਮਾਫ ਕਰਨਾ, ਜੋ ਫੱਟੜ ਹੋਏ ਹੁੰਦੇ ਨੇ, ਬੇਸ਼ੱਕ ਉਹ ਦੁਸ਼ਮਣਾਂ ਦੇ ਸਿਪਾਹੀ ਹੀ ਕਿਉਂ ਨਾ ਹੋਣ, ਅਤੇ ਸਾਰਿਆਂ ਨੂੰ ਹੀ ਜਲ ਛਕਾਉਂਦੇ ਹੁੰਦੇ ਸੀਗੇ। ਇਹ ਤੁਸੀਂ ਨਾਲ ਨਾਲ ਦਰਸ਼ਨ ਕਰਦੇ ਰਹੋ ਅਤੇ ਨਾਲ ਹੀ ਤੁਹਾਨੂੰ ਇੱਕ ਛੋਟਾ ਜਿਹਾ ਸਥਾਨ ਦਿਖਾਵਾਂਗੇ। ਇੱਥੇ ਜੋ ਬਾਬਾ ਜੀ ਸੇਵਾ 'ਚ ਨੇ, ਉਹ ਦੱਸਦੇ ਸੀਗੇ ਕਿ ਇਹ ਬਹੁਤ ਪੁਰਾਤਨ ਸਥਾਨ ਹੈ, ਆਪਾਂ ਇਹ ਢਾਇਆ ਨਹੀਂ ਇਸੇ ਕਰਕੇ ਕਿ ਇਸ ਸਥਾਨ 'ਤੇ ਪੁਰਾਤਨ ਇੱਕ ਥੜਾ ਪਹਿਲਾਂ ਦਾ ਹੀ ਇਹ ਬਣਿਆ ਹੋਇਆ, ਜਿੱਥੇ ਭਾਈ ਘਨਈਆ ਜੀ ਆਪਣੀ ਪ੍ਰਭੂ ਭਗਤੀ ਦੇ ਵਿੱਚ ਵੀ ਲੀਨ ਰਹਿੰਦੇ ਸਨ। ਅਤੇ ਬਾਕੀ ਤੁਸੀਂ ਦੇਖੋ ਆਲਾ ਦੁਆਲਾ, ਅਤੇ ਆ ਜਾਓ, ਇਹ ਤੁਹਾਨੂੰ ਆਹ ਹੈ ਉਹ ਅੰਦਰ ਸਥਾਨ। ਇਸ ਜਗ੍ਹਾ 'ਤੇ ਬੈਠ ਕੇ ਥੜੇ 'ਤੇ ਭਾਈ ਸਾਹਿਬ ਇੱਥੇ ਆਪਣੀ ਪ੍ਰਭੂ ਭਗਤੀ 'ਚ ਲੀਨ ਰਹਿੰਦੇ ਸਨ। ਇਹ ਬੇਸਿਕਲੀ ਉਹਨਾਂ ਦਾ ਹੀ ਇਹ ਅਸਥਾਨ ਹੈ ਇਹ। ਉਸੇ ਸੰਦਰਭ 'ਚ ਇੱਥੇ ਫਿਰ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ। ਸਾਹਮਣੇ ਫੋਟੋਆਂ 'ਚ ਤੁਹਾਨੂੰ ਨਜ਼ਰ ਆ ਰਿਹਾ ਹੋਗਾ ਕਿ ਭਾਈ ਘਨਈਆ ਜੀ ਮਸ਼ਕ ਰਾਹੀਂ ਜੋ ਜਲ ਛਕਾ ਰਹੇ ਹੈ ਫੱਟੜ ਸਿੰਘਾਂ ਨੂੰ ਜਾਂ ਦੁਸ਼ਮਣਾਂ ਦੇ ਸਿਪਾਹੀਆਂ ਨੂੰ ਵੀ। ਅਤੇ ਜਲ ਦੀ ਸੇਵਾ ਕਿਉਂਕਿ ਬਹੁਤ ਵੱਡੀ ਸੇਵਾ ਮੰਨੀ ਗਈ ਹੈ। ਜਦੋਂ ਜਦੋਂ ਜਲ ਦੀ ਸੇਵਾ ਦੀ ਗੱਲ ਆਉਂਦੀ ਹੈ ਤਾਂ ਭਾਈ ਘਨਈਆ ਜੀ ਦਾ ਨਾਂ ਉਹਦੇ 'ਚ ਸਭ ਤੋਂ ਪਹਿਲੇ ਨੰਬਰ 'ਤੇ ਹੁੰਦਾ ਹੈ, ਕਿਉਂਕਿ ਉਹ ਦੁਸ਼ਮਣਾਂ ਨੂੰ ਵੀ ਜਲ ਛਕਾ ਕੇ ਮੁੜ ਉਹ ਜੰਗ ਦੇ ਮੈਦਾਨ ਦੇ ਵਿੱਚ ਖੜ੍ਹੇ ਕਰ ਦਿੰਦੇ ਹੁੰਦੇ ਸੀਗੇ, ਜੋ ਕਿ ਇੱਕ ਬਹੁਤ ਬੜੀ ਇਨਸਾਨੀਅਤ ਦੀ ਵੀ ਇੱਕ ਉਦਾਹਰਣ ਹੈ ਜੀ। ਬੇਸ਼ੱਕ ਉਹ ਦੁਸ਼ਮਣ ਹੀ ਕਿਉਂ ਨਹੀਂ ਹੈ, ਲੇਕਿਨ ਜਲ ਦੀ ਸੇਵਾ ਸਾਰਿਆਂ ਲਈ ਬਰਾਬਰ। ਅਤੇ ਅੱਗੇ ਤੁਹਾਨੂੰ ਮੈਂ ਅਗਲੀਆਂ ਬਾਉਲੀਆਂ ਦੇ ਦਰਸ਼ਨ ਕਰਾਊਂਗਾ। ਅੱਗੇ ਦੋ ਹੈ, ਇੱਕ ਥੋੜ੍ਹੀ ਸੁੱਕ ਚੁੱਕੀ ਹੈ, ਛੋਟੀ ਹੈ, ਇੱਕ ਦਾ ਪਾਣੀ ਬਿਲਕੁਲ ਸਾਫ਼ ਔਰ ਪੀਣ ਲਾਇਕ, ਅਤੇ ਅੱਜ ਵੀ ਬਾਬਾ ਜੀ ਕਹਿੰਦੇ ਇੱਥੇ ਆਪਾਂ ਉਹਦਾ ਜਲ ਛਕੀਦਾ ਏ। ਆ ਜਾਓ, ਅੱਗੇ ਤੁਹਾਨੂੰ ਕਰਾਉਣਾ ਦਰਸ਼ਨ। ਇਹ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਨਾਲ ਜੋ ਗਲੀ ਗਈ ਹੈ ਨਿਕਲ ਕੇ ਬੈਕ ਸਾਈਡ 'ਤੇ ਹੈ ਰਸਤਾ, ਇਹਦਾ ਪਿਛਲੀ ਸਾਈਡ ਤੋਂ ਵੀ ਹੈਗਾ, ਆਪਾਂ ਉੱਧਰੋਂ ਫਿਰ ਦੁਬਾਰਾ ਐਂਟਰ ਕਰ ਲਾਂਗੇ। ਅਤੇ ਉਸ ਤੋਂ ਪਹਿਲਾਂ ਆਹ ਪਿੱਛੇ ਇਹਨਾਂ ਨੇ ਲਾਇਆ ਹੋਇਆ ਲਿਖ ਕੇ।
ਕੋਈ ਵੀ ਮਤਲਬ ਪ੍ਰਾਈਵੇਟ ਵਿਅਕਤੀ ਕੋਈ ਕੁਛ ਇਸ ਨੂੰ ਨਾ ਤਾਂ ਖਰਾਬ ਕਰੇ ਅਤੇ ਨਾ ਹੀ ਵਿਗਾੜੇ, ਅਤੇ ਜੇਕਰ ਇੱਦਾਂ ਕੀਤਾ ਜਾਂਦਾ ਤਾਂ ਫਿਰ ਉਹਦੇ ਲਈ ਤਿੰਨ ਮਹੀਨੇ ਤੱਕ ਦੀ ਕੈਦ ਅਤੇ ਭਾਰੀ ਹਰਜਾਨਾ ਦੇਣਾ ਪੈ ਸਕਦਾ ਹੈ। ਭਾਵ ਉਹਨਾਂ ਨੇ ਇਹ ਇਤਿਹਾਸਿਕ ਸਾਡੀਆਂ ਧਰੋਹਰਾਂ ਸਾਂਭ ਕੇ ਰੱਖਣ ਲਈ ਇਹ ਥੋੜ੍ਹਾ ਸਰਕਾਰ ਦਾ ਕਦਮ ਹੈ। ਇਹ ਦੇਖੋ ਜਰਾ ਉਰੇ ਪੱਤੇ ਜ਼ਰੂਰ ਇਕੱਠੇ ਹੋਏ ਹੈ, ਲੇਕਿਨ ਕਹਿੰਦੇ ਇਹਦਾ ਪਾਣੀ ਛਕਣੇ ਵਾਲਾ ਹੈ। ਆਜੋ ਦੇਖਦੇ ਹਾਂ। ਵਾਹਿਗੁਰੂ, ਓਹ ਠੰਡਾ ਪਾਣੀ ਹੈ ਜੀ ਬਿਲਕੁਲ। ਵਾਹਿਗੁਰੂ, ਬਾਹਰ ਆ ਕੇ ਪੀਓ। ਹਾਂਜੀ, ਪਾਣੀ ਬਿਲਕੁਲ ਹੀ ਵਾਕਈ ਪੀਣੇ ਵਾਲਾ ਅਤੇ ਸਾਫ਼ ਹੈ। ਉੱਦਾਂ ਥੋੜ੍ਹੇ ਪੱਤੇ ਗਿਰੇ ਹੋਣ ਕਰਕੇ ਗੰਦਾ ਲੱਗ ਰਿਹਾ ਦੇਖਣ ਨੂੰ, ਲੇਕਿਨ ਪਾਣੀ ਬਿਲਕੁਲ ਪੀਣ ਲਾਇਕ ਹੈ। ਅਤੇ ਆਜੋ, ਇੱਕ ਹੋਰ ਹੈ ਇੱਥੇ, ਉਹ ਕਹਿੰਦੇ ਉੱਦਾਂ ਬੰਦ ਹੋ ਗਈ ਹੈ ਸ਼ਾਇਦ, ਲੇਕਿਨ ਦਿਖਾ ਦਿੰਦੇ ਹਾਂ ਤੁਹਾਨੂੰ। ਬੋਲੀ ਇਹ ਹੈ ਜੀ, ਇਹ ਛੋਟੀ ਹੈ ਬਿਲਕੁਲ, ਪਾਣੀ ਥੋੜ੍ਹਾ ਜਿਹਾ ਅੰਦਰ, ਲੇਕਿਨ ਇਹ ਸੁੱਕ ਚੁੱਕੀ ਹੈ। ਅਤੇ ਇਹੀ ਉਹ ਮੇਨ ਸਥਾਨ ਹੈ ਜਿਹਦੇ ਆਪਾਂ ਤੁਹਾਨੂੰ ਇੱਥੇ ਦਰਸ਼ਨ ਕਰਾਉਣੇ ਸੀਗੇ, ਜਿੱਥੇ ਭਾਈ ਘਨਈਆ ਜੀ ਜੋ ਜੰਗ 'ਚ ਜ਼ਖਮੀ ਹੋਇਆਂ ਨੂੰ ਪਾਣੀ ਦੀ ਸੇਵਾ ਕਰਦੇ ਸਨ। ਬਾਕੀ ਇਹਦਾ ਇਤਿਹਾਸ ਦੱਸਣ ਲਾਇਕ ਕੁਛ ਇਹ ਹੈ ਕਿ ਜਦੋਂ ਸਿੰਘਾਂ ਨੇ ਮਹਾਰਾਜ ਨੂੰ ਜਾ ਕੇ ਇਹਦੇ ਬਾਰੇ ਸੂਚਨਾ ਦਿੱਤੀ ਕਿ ਇੱਕ ਮਸ਼ਕ ਵਾਲਾ ਜੋ ਭਾਈ ਹੈ ਉਹ ਸਾਡੇ ਦੁਸ਼ਮਣਾਂ ਨੂੰ ਵੀ ਜਲ ਛਕਾ ਕੇ ਉਹਨਾਂ ਨੂੰ ਦੁਬਾਰੇ ਖੜ੍ਹੇ ਕਰ ਦਿੰਦਾ। ਫਿਰ ਜਦੋਂ ਗੁਰੂ ਮਹਾਰਾਜ ਕੋਲ ਇਹਨਾਂ ਨੂੰ ਲਿਆਂਦਾ ਗਿਆ ਭਾਈ ਘਨਈਆ ਜੀ ਨੂੰ, ਫਿਰ ਮਹਾਰਾਜ ਨੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੈ। ਫਿਰ ਉਹਨਾਂ ਭਾਈ ਘਨਈਆ ਜੀ ਨੇ ਦੱਸਿਆ ਕਿ ਮੈਨੂੰ ਇਹਦੇ 'ਚ ਕੋਈ ਆਪਣਾ ਦੁਸ਼ਮਣ ਨਹੀਂ ਲੱਗਦਾ, ਸਾਰੇ ਹੀ ਆਪਣੇ ਲੱਗਦੇ ਹੈ। ਇਸ ਚੱਕਰ 'ਚ ਫਿਰ ਮਹਾਰਾਜ ਨੇ ਕਿਹਾ ਕਿ ਅੱਜ ਤੋਂ ਬਾਅਦ ਫਿਰ ਤੁਸੀਂ ਉਹਨਾਂ ਦੀ ਮੱਲ੍ਹਮ ਪੱਟੀ ਵੀ ਕਰੋ ਅਤੇ ਉਹਦੇ ਲਈ ਤੁਹਾਨੂੰ ਆਪਾਂ ਦਵਾਈ ਪੱਟੀ ਦਿੰਦੇ ਹਾਂ। ਭਾਵ ਉਹਨਾਂ ਨੂੰ ਸਾਰਿਆਂ 'ਚ ਹੀ ਇਨਸਾਨੀਅਤ ਨਜ਼ਰ ਆਉਂਦੀ ਸੀਗੀ, ਸਾਰਿਆਂ 'ਚ ਹੀ ਆਪਣਾ ਰੱਬ ਦਿਖਦਾ ਸੀਗਾ। ਇਸੇ ਹੀ ਵਜ੍ਹਾ ਕਰਕੇ ਉਹ ਉਹਨਾਂ ਦੀ ਉਹਨਾਂ ਨੂੰ ਜਲ ਛਕਾਉਂਦੇ ਸੀਗੇ, ਉਹਨਾਂ ਦੀ ਸੇਵਾ ਕਰਦੇ ਸੀਗੇ। ਅਤੇ ਉੱਥੇ ਤੋਂ ਹੀ ਉਹਨਾਂ ਦਾ ਨਾਮ ਜੋ ਭਾਈ ਘਨਈਆ ਜੀ, ਅਤੇ ਜਲ ਛਕਾਉਣ ਵਾਸਤੇ ਉਹਨਾਂ ਨੂੰ ਸਭ ਤੋਂ ਮਤਲਬ ਉੱਚ ਸਥਾਨ ਪ੍ਰਾਪਤ ਹੈ। ਜਿਵੇਂ ਜਲ ਦੀ ਸੇਵਾ ਬਹੁਤ ਵੱਡੀ ਸੇਵਾ ਮੰਨੀ ਗਈ ਹੈ। ਇਹ ਹੈ ਜੀ ਇੱਥੋਂ ਦਾ ਨਿਸ਼ਾਨ ਸਾਹਿਬ ਅਤੇ ਬਾਕੀ ਏਰੀਆ ਮੈਂ ਤੁਹਾਨੂੰ ਸਾਰਾ ਦਿਖਾਇਆ। ਪਿਛਲੀ ਸਾਈਡ ਇਸ ਤੋਂ ਆਪਾਂ ਉਤਰੇ ਸੀਗੇ, ਉਹ ਹੈ ਸਾਹਮਣੇ ਬਾਉਲੀ ਅਤੇ ਇੱਕ ਹੈਗੀ ਇਹਦੇ ਅੰਦਰ ਸਾਹਮਣੇ ਨੀਚੇ। ਅਤੇ ਇਹ ਹੈ ਜੀ ਕੁਛ ਆਲਾ ਦੁਆਲਾ ਗੁਰਦੁਆਰਾ ਸਾਹਿਬ ਦਾ। ਅਤੇ ਇਹ ਸਥਾਨ ਪੈਂਦਾ ਹੈ ਜਦੋਂ ਆਪਾਂ ਅਕੈਡਮੀ ਰੋਡ 'ਤੇ, ਅਨੰਦਪੁਰ ਸਾਹਿਬ ਅਕੈਡਮੀ ਰੋਡ 'ਤੇ ਤਾਰਾਪੁਰ ਵਾਲੀ ਸਾਈਡ ਨੂੰ ਆਉਂਦੇ ਹਾਂ। ਚਲੋ ਫੇਰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ 'ਚ ਅਤੇ ਕਰਾਵਾਂਗੇ ਤੁਹਾਨੂੰ ਕਿਸੇ ਨਵੇਂ ਸਥਾਨ ਦੇ ਦਰਸ਼ਨ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।